ਮਾਇਆ ਦਾ ਵਾਰ-ਵਾਰ ਜ਼ਿਕਰ ਕਰਨਾ ਪੈਂਦਾ ਹੈ। ਮਾਇਆ ਕੇਵਲ ਪੈਸਾ ਨਹੀਂ, ਇਨਕਲੂਡਿੰਗ ਪੈਸਾ, ਪਰਿਵਾਰ, ਜੋਬ, ਰੁਤਬਾ, ਜੋ ਵੀ ਕਾਰਨ ਬਣ ਗਿਆ ਹੈ ਤੁਹਾਡੀ ਦੂਰੀ ਦਾ ਪਰਮਾਤਮਾ ਤੋਂ, ਉਹਨੂੰ ਮਾਇਆ ਆਖਿਆ ਜਾਂਦਾ ਹੈ। ਭਰਮ, ਛਲ, ਕਪਟ, ਅਵਿਦਿਆ, ਅਗਿਆਨ, ਭੁਲੇਵਾ, ਕਈ ਅਰਥ ਨੇ ਮਾਇਆ ਦੇ। ਇੱਥੇ ਲਫ਼ਜ਼ ਵਰਤਿਆ ਹੈ ਗੁਰਾਂ ਨੇ ਵੀ ਬੰਦਾ ਮਾਇਆ ਵਿੱਚ ਫੱਦ ਗਿਆ ਹੈ। ਇਹਨੂੰ ਫੰਦ ਕਹਿ ਲਓ, ਕਈ ਤਰ੍ਹਾਂ ਨਾਲ ਇਹ ਅਲਫਾਜ਼ ਵਰਤੋਂ ਵਿੱਚ ਆਉਂਦਾ ਹੈ। ਇੰਟੈਂਗਲਡ, ਜਿਵੇਂ ਕੋਈ ਚਿੱਕੜ 'ਚ ਫਸਦਾ ਹੈ ਨਾ, ਦਲਦਲ 'ਚ, ਇੱਦਾਂ ਕਹਿੰਦੇ ਮਾਇਆ 'ਚ ਖੁਬਿਆ ਹੋਇਆ ਹੈ ਤੇ ਪਰਮਾਤਮਾ ਦਾ ਨਾਮ ਇਹਨੂੰ ਵਿਸਰ ਚੁੱਕਿਆ ਹੈ। ਪਰਮਾਤਮਾ ਲਈ ਗੋਬਿੰਦ ਲਫ਼ਜ਼ ਵਰਤਿਆ ਹੈ। ਗੋ ਬਾਣੀ, ਵਿਸ਼ੇਸ਼ ਕਰਕੇ ਦੇਵ ਬਾਣੀ, ਬਿੰਦ ਦਾ ਮਤਲਬ ਜੋ ਜਾਣਦਾ ਹੈ। ਗੋ ਬੈਕੁੰਠ, ਵਿੰਦ ਦਾ ਮਤਲਬ ਪ੍ਰਾਪਤ ਕਰਨਾ। ਗੋ ਧਰਤੀ ਬਿੰਦ ਪਾਲਣ ਵਾਲਾ। ਤੋ ਕਈ ਅਰਥ ਨੇ ਗੋਬਿੰਦ ਦੇ। ਉਹ ਪ੍ਰਭੂ, ਉਹ ਪਰਮੇਸ਼ਵਰ, ਉਹਦੇ ਨਾਮ ਨੂੰ ਵਿਸਾਰ ਹੀ ਦਿੱਤਾ ਹੈ ਜਿਸ ਨੇ ਮਾਇਆ ਦਿੱਤੀ, ਜਿਸ ਨੇ ਬਾਲ ਪਰਿਵਾਰ ਦਿੱਤਾ, ਖੁਸ਼ੀਆਂ ਖੇੜੇ ਦਿੱਤੇ। ਬਿਖ ਫਲ ਸੰਚ ਭਰੇ ਮਨ ਐਸੇ, ਪਰਮ ਪੁਰਖ ਪ੍ਰਭ ਮਨ ਬਿਸਰੇ। ਕਹਿੰਦੇ ਵਿਸ਼ਿਆਂ ਦੇ ਫਲ ਖਾਂਦਾ ਹੈ ਜੋ ਜ਼ਹਿਰ ਵਰਗੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਫਲ ਖਾਂਦਾ ਹੈ। ਇਹਨਾਂ ਇਹਨਾਂ ਫਲਾਂ ਨੂੰ ਸਾਂਭ ਲਿਆ, ਪਰਮਾਤਮਾ ਦੇ ਨਾਮ ਦੀ ਸੰਭਾਲ ਨਹੀਂ ਕੀਤੀ, ਦੂਰ ਹੋ ਗਿਆ। ਕਹਿੰਦੇ ਜ਼ਹਿਰ ਇਕੱਠਾ ਕਰ ਰਿਹਾ ਹੈ, ਅੰਮ੍ਰਿਤ ਨੂੰ ਛੱਡ ਬੈਠਾ ਹੈ। ਜੁਗਤ ਜਾਨ ਨਹੀਂ ਹਿਰਦੈ ਨਿਵਾਸੀ, ਜਲਤ ਜਾਲ ਜਮ ਫੰਦ ਪਰੇ। ਜਿਹੜੀ ਅਸਲ ਜੁਗਤੀ ਹੈ, ਪਰਮਾਰਥ ਦੇ ਰਸਤੇ ਤੇ ਚੱਲਣ ਦੀ ਸਮਝ, ਪ੍ਰਭੂ ਦੀ ਪ੍ਰਾਪਤੀ ਦੀ ਬਾਤ, ਉਹ ਸੀ ਨਾਮ ਜਪਣਾ, ਉਹਨੂੰ ਆਵਾਜ਼ ਦੇਣੀ, ਉਹ ਸੁਣ ਕੇ ਦਰਸ਼ਨ ਦਿੰਦਾ, ਜੀਵਨ ਮੁਕਤ ਹੋ ਜਾਂਦੇ। ਆਵਾਜ਼ਾਂ ਮਟੀਰੀਅਲ ਨੂੰ ਦਿੱਤੀਆਂ, ਪਦਾਰਥਾਂ ਨੂੰ ਦਿੱਤੀਆਂ, ਮਾਇਆ ਨੂੰ ਦਿੱਤੀਆਂ, ਵਾਹਿਗੁਰੂ ਨੇ ਇਹਨੂੰ ਬਖਸ਼ ਦਿੱਤਾ। ਪਰ ਹੁਣ ਤ੍ਰਿਸ਼ਨਾ ਦੀ ਅੱਗ ਇਹਦੀ ਬੁਝ ਨਹੀਂ ਰਹੀ। ਅੱਗ ਨੂੰ ਦੋ ਚਾਰ ਲੱਕੜਾਂ ਦੇ ਵੀ ਦਿਓ, ਉਹ ਹੋਰ ਮੱਚਦੀ ਹੈ। ਚਾਰ ਲੱਕੜਾਂ ਪਾ ਦਿਓ, ਹੋਰ ਮੱਚਦੀ ਹੈ। ਕਦੇ ਲੱਕੜਾਂ ਨਾਲ ਅੱਗ ਬੁਝਦੀ ਵੇਖੀ ਤੁਸੀਂ? ਪੈਸਾ ਗੁਜ਼ਰਾਨ ਹੈ, ਦਸਾਂ ਨੌਹਾਂ ਦੀ ਕਿਰਤ ਕਰੋ, ਜਿੰਨਾ ਮਿਲਦਾ ਹੈ ਆਨੰਦ ਲਓ। ਜੇ ਆਖੋ ਵੀ ਇਹਦੇ ਨਾਲ ਕੋਈ ਰੱਜ ਜਾਵੇ, ਰੱਜਿਆ ਨਹੀਂ ਜਾਂਦਾ। ਜਿਹੜਾ ਅੱਜ ਦਿਹਾੜੀ ਕਰਕੇ 100 ਕਮਾਉਂਦਾ ਹੈ, ਕੱਲ੍ਹ ਲੱਖਾਂ ਵੀ ਕਮਾਵੇ, ਫਿਰ ਕਰੋੜਾਂ ਦੀ ਝਾਕ ਹੁੰਦੀ ਹੈ। ਤੋ ਕਹਿੰਦੇ ਠੀਕ ਹੈ, ਜੀਵਨ ਗੁਜ਼ਾਰਨ ਲਈ ਮਾਇਆ ਜ਼ਰੂਰੀ ਹੈ, ਪਰ ਤੂੰ ਮੰਜ਼ਿਲ ਬਣਾ ਲਿਆ ਇਸ ਨੂੰ। ਸਭ ਰਿਸ਼ਤੇ ਛੱਡ ਦਿੱਤੇ, ਸਭ ਅਸੂਲ ਜਾਂਦੇ ਰਹੇ, ਧਰਮ ਦਾ ਸਿਧਾਂਤ ਜਾਂਦਾ ਰਿਹਾ।